ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਕਿਸਾਨਾਂ ਦੇ ਪੱਖ ਤੋਂ ਹੁਣ ਮੌਸਮ ਜਿਹੜਾ ਹੈ ਉਹ ਫਿਲਹਾਲ ਠੀਕ ਠਾਕ ਬਣਿਆ ਹੋਇਆ ਹੈ। ਚੰਗੀ ਧੁੱਪ ਲੱਗ ਰਹੀ ਹੈ, ਪੱਛਮ ਦੀ ਹਵਾ ਚੱਲ ਰਹੀ ਹੈ, ਮੌਸਮ ਸਾਫ਼ ਹੈ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਸਾਫ਼ ਬਣਿਆ ਹੋਇਆ ਹੈ। ਪਹਾੜੀ ਖੇਤਰਾਂ ਵਿੱਚ ਸਿਸਟਮ ਨੇ, ਪਰ ਪੰਜਾਬ ਦਾ ਮੌਸਮ ਸਾਫ਼ ਬਣੇ ਰਹਿਣ ਕਾਰਨ ਦਿਨ ਦੇ ਸਮੇਂ ਹੁਣ ਜਿਹੜਾ ਤਾਪਮਾਨ ਹੈ ਪੱਚੀ ਡਿਗਰੀ ਪਾਰ ਹੋ ਚੁੱਕਿਆ ਹੈ। ਹਵਾ ਪੱਛਮ ਦੀ ਚੱਲ ਰਹੀ ਹੈ। ਮੌਸਮ ਦੇ ਵਿੱਚ ਥੋੜ੍ਹੀ ਬਹੁਤੀ ਠੰਡ ਸਵੇਰ ਸ਼ਾਮ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬੀਤੇ ਦਿਨਾਂ ਦਾ ਜੋ ਮੀਂਹ ਹੋਇਆ ਸੀ ਉਸ ਦੇ ਨਾਲ ਤਾਪਮਾਨ ਸਵੇਰੇ ਤੇ ਸ਼ਾਮ ਦੇ ਘਟੇ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਬਾਕੀ ਅੱਜ ਰਾਤ ਜਿਹੜਾ ਓਵਰਆਲ ਮੌਸਮ ਠੀਕ ਹੈ, ਪੱਛਮ ਦੀ ਹਵਾ ਚੱਲੇਗੀ, ਤਾਪਮਾਨ ਜਿਹੜੇ ਉਹ ਤੇਰਾਂ ਡਿਗਰੀ ਚੌਦਾਂ ਡਿਗਰੀ ਤੱਕ ਬਣੇ ਰਹਿਣਗੇ, ਕਿਉਂਕਿ ਥੋੜ੍ਹਾ ਜਿਹਾ ਜੋ ਤਾਪਮਾਨ ਦਿਨ ਦੇ ਵਧੇ ਨੇ, ਪਰ ਰਾਤ ਦੇ ਤਾਪਮਾਨ ਵਿੱਚ ਇੰਨਾ ਬੜ੍ਹੋਤਰੀ ਨਹੀਂ ਦੇਖਣ ਨੂੰ ਮਿਲ ਰਹੀ। ਪੱਛਮ ਦੀ ਹਵਾ ਚੱਲਣ ਕਾਰਨ ਮੌਸਮ ਜ਼ਿਆਦਾਤਰ ਠੰਡਾ ਹੀ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਮੀਂਹ ਜੋ ਪਿਛਲੇ ਦੋ ਤਿੰਨ ਦਿਨਾਂ ਵਿੱਚ ਹੋਇਆ ਸੀ ਉਸ ਦੇ ਕਾਰਨ ਰਾਤ ਦੇ ਤਾਪਮਾਨ ਘਟੇ ਨੇ, ਪਰ ਆਉਂਦੇ ਦਿਨਾਂ ਵਿੱਚ ਫੇਰ ਤੋਂ ਇੱਕ ਮੀਂਹ ਦੀ ਸੰਭਾਵਨਾ ਬਣ ਰਹੀ ਹੈ ਫਰਵਰੀ ਮਹੀਨੇ ਦੇ ਆਖਰੀ ਦਿਨਾਂ ਦੇ ਵਿਚਕਾਰ, ਛੱਬੀ, ਸਤਾਈ, ਅਠਾਈ ਤੋਂ ਤਰੀਕ ਦੇ ਵਿਚਕਾਰ, ਜਿਹਦੇ ਬਾਰੇ ਅਸੀਂ ਤੁਹਾਨੂੰ ਇੱਕ ਨਵੀਂ ਜਾਣਕਾਰੀ ਨਵੀਂ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਹ ਜਾਣਕਾਰੀ ਤੁਹਾਨੂੰ ਉਦੋਂ ਮਿਲੇਗੀ ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਫਿਲਹਾਲ ਅਗਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਓਵਰਆਲ ਮੌਸਮ ਠੀਕ ਹੈ, ਪੱਛਮ ਦੀ ਹਵਾ ਚੱਲੇਗੀ, ਪੰਜ ਕਿਲੋਮੀਟਰ ਪ੍ਰਤੀ ਘੰਟਾ ਮੈਕਸੀਮਮ ਸਪੀਡ ਹੋ ਸਕਦੀ ਹੈ, ਪਰ ਥੋੜ੍ਹੀ ਬਹੁਤੀ ਹਵਾ ਘੱਟ ਵੀ ਸਕਦੀ ਹੈ। ਪਹਾੜੀ ਖੇਤਰਾਂ ਦੇ ਵਿੱਚ ਜੋ ਸਿਸਟਮ ਬਣੇ ਨੇ ਉਹਨਾਂ ਨਾਲ ਗੁਰਦਾਸਪੁਰ ਤੇ ਪਠਾਨਕੋਟ ਵਿੱਚ ਬੱਦਲਵਾਈ ਆਵੇਗੀ, ਪਰ ਬਾਕੀ ਪੰਜਾਬ ਦਾ ਮੌਸਮ ਓਵਰਆਲ ਠੀਕ ਰਹੇਗਾ। ਕੋਈ ਵੱਡੀ ਹਲਚਲ ਨਾ ਹੋਣ ਦੇ ਕਾਰਨ ਆਪਾਂ ਇਹੀ ਕਹਾਂਗੇ ਕਿ ਮੌਸਮ ਅੱਜ ਰਾਤ ਠੀਕ ਹੀ ਬਣਿਆ ਰਹੇਗਾ। ਬਾਕੀ ਜੋ ਵੀ ਨਵੀਂ ਜਾਣਕਾਰੀ ਹੋਵੇਗੀ ਚੈਨਲ ਦੇ ਉੱਪਰ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਜੀ। ਧੰਨਵਾਦ।